14 ਜਨਵਰੀ ਨੂੰ ਸਾਲ ਦੀ ਪਹਿਲੀ ਸੰਗਰਾਂਦ ਤੇ ਜੇਕਰ ਤੁਸੀਂ ਵੀ ਇਹ ਦੋ ਚੀਜ਼ਾਂ ਦਾਨ ਕਰ ਲਵੋ ਤਾਂ ਤੁਸੀਂ ਆਪਣੇ ਪਿੱਤਰ ਦੋਸ਼ ਤੋਂ ਮੁਕਤੀ ਪਾ ਸਕਦੇ ਹੋ ਤੇ ਤੁਹਾਨੂੰ ਮਿਲ ਸਕਦਾ ਹੈ ਕਿਸਮਤ ਦਾ ਪੂਰਾ ਸਾਥ। ਸੂਰਜ ਦੇਵ ਤੇ ਸ਼ਨੀ ਦੇਵ ਤੁਹਾਡੇ ਤੇ ਆਪਣੀ ਅਪਾਰ ਕਿਰਪਾ ਕਰ ਦੇਣਗੇ, ਜਿਸ ਨਾਲ ਤੁਹਾਡੇ ਕਸ਼ਟ ਦੂਰ ਹੋ ਜਾਣਗੇ ਤੇ ਤੁਹਾਡੀ ਕਿਸਮਤ ਜਾਗ ਜਾਵੇਗੀ ਤੇ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਉੱਪਰ ਹੋਵੇਗੀ। ਦੋਸਤੋ, ਸਾਰਿਆਂ ਨੂੰ ਜੈ ਸ਼ਨੀ ਦੇਵ। ਤੁਹਾਡਾ ਸਭ ਦਾ ਆਪਣੇ ਚੈਨਲ ਪੋਜ਼ੀਟਿਵ ਟੋਟਕੇ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਸੀਂ ਸੰਗਰਾਂਦ ਤੇ ਉਹ ਦੋ ਕਿਹੜੀਆਂ ਚੀਜ਼ਾਂ ਦਾਨ ਕਰਨ ਨਾਲ ਆਪਣੀ ਕਿਸਮਤ ਚਮਕਾ ਸਕਦੇ ਹੋ, ਉਹਨਾਂ ਬਾਰੇ ਗੱਲ ਕਰਾਂਗੇ, ਜਿਸ ਨਾਲ ਸ਼ਨੀ ਦੇਵ ਤੁਹਾਡਾ ਘਰ ਧਨ ਨਾਲ ਭਰ ਦੇਣਗੇ ਤੇ ਸੂਰਜ ਦੇਵ ਤੁਹਾਡੀ ਕਿਸਮਤ ਚਮਕਾ ਦੇਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵ ਲਿਖੋ, ਜਿਸ ਨਾਲ ਸ਼ਨੀ ਦੇਵ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਦੋਸਤੋ, ਸੰਗਰਾਂਦ ਤੇ ਇਹ ਦੋ ਚੀਜ਼ਾਂ ਦਾਨ ਕਰਨ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਸ਼ੁਭ ਫਲ ਮਿਲਣਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ਨੀ ਦੇਵ ਦੇ ਪਿਤਾ ਸੂਰਜ ਦੇਵ ਹਨ, ਪਰ ਜਦੋਂ ਸ਼ਨੀ ਦੇਵ ਨੇ ਜਨਮ ਲੈਂਦੇ ਹੀ ਸੂਰਜ ਦੇਵ ਨੂੰ ਗ੍ਰਹਿਣ ਲਗਾ ਦਿੱਤਾ ਸੀ, ਤਾਂ ਉਦੋਂ ਤੋਂ ਹੀ ਸੂਰਜ ਦੇਵ ਤੇ ਸ਼ਨੀ ਦੇਵ ਦਾ ਆਪਸੀ ਤਾਲਮੇਲ ਬਹੁਤ ਹੀ ਖਰਾਬ ਰਿਹਾ ਹੈ, ਜਿਸ ਕਰਕੇ ਇਹ ਇੱਕ ਦੂਜੇ ਨੂੰ ਮਾੜੇ ਫਲ ਦਿੰਦੇ ਹਨ। ਇਸ ਲਈ ਤੁਹਾਨੂੰ ਸੰਗਰਾਂਦ ਉੱਪਰ ਉਹ ਕਿਹੜੀਆਂ ਦੋ ਚੀਜ਼ਾਂ ਦਾਨ ਕਰਨੀਆਂ ਚਾਹੀਦੀਆਂ ਹਨ, ਜਿਸ ਨਾਲ ਸ਼ਨੀ ਦੇਵ ਤੇ ਸੂਰਜ ਦੇਵ ਤੁਹਾਨੂੰ ਸ਼ੁਭ ਫਲ ਦੇਣਗੇ। ਸੰਗਰਾਂਦ ਤੋਂ ਬਾਅਦ ਇਹ ਤੁਹਾਡੀ ਕਿਸਮਤ ਨੂੰ ਚਾਰ ਚੰਨ ਲਗਾ ਦੇਣਗੇ। ਸ਼ਨੀ ਦੇਵ ਨੇ ਦੱਸਿਆ ਕਿ ਜਦੋਂ ਪਹਿਲੀ ਵਾਰ ਸੂਰਜ ਦੇਵ ਨੂੰ ਸ਼ਨੀ ਦੇਵ ਨੇ ਕਾਲੇ ਤਿਲ ਦਾਨ ਦਿੱਤੇ ਸਨ ਤਾਂ ਸੂਰਜ ਦੇਵ ਉਹਨਾਂ ਦੇ ਉੱਪਰ ਬਹੁਤ ਖੁਸ਼ ਹੋਏ ਸਨ, ਜਿਸ ਨਾਲ ਸੂਰਜ ਦੇਵ ਨੇ ਸ਼ਨੀ ਦੇਵ ਨੂੰ ਅਸ਼ੀਰਵਾਦ ਦਿੱਤਾ ਕਿ ਜੇਕਰ ਕੁੰਭ ਰਾਸ਼ੀ ਦਾ ਕੋਈ ਵੀ ਜਾਤਕ ਸੰਗਰਾਂਦ ਦੇ ਦਿਨ ਕਾਲੇ ਤਿਲ ਦਾਨ ਕਰਦਾ ਹੈ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀ ਦੇਵ ਦੇ ਨਾਲ ਨਾਲ ਸੂਰਜ ਦੇਵ ਦਾ ਵੀ ਅਸ਼ੀਰਵਾਦ ਮਿਲਦਾ ਹੈ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਮਨ ਮੁਤਾਬਿਕ ਨਤੀਜੇ ਮਿਲਦੇ ਹਨ। ਦੋਸਤੋ, ਇਹ ਉਪਾਅ ਕੁੰਭ ਰਾਸ਼ੀ ਵਾਲਿਆਂ ਦੇ ਨਾਲ ਨਾਲ ਹਰ ਕੋਈ ਕਰ ਸਕਦਾ ਹੈ, ਜਿਸ ਨਾਲ ਉਹਨਾਂ ਨੂੰ ਆਪਣੇ ਪਿੱਤਰਾਂ ਦਾ ਦੋਸ਼ ਖਤਮ ਕਰ ਸਕਦੇ ਹਨ। ਇਸ ਦੇ ਲਈ ਤੁਸੀਂ ਸੰਗਰਾਂਦ ਵਾਲੇ ਦਿਨ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਕਾਲੇ ਤਿਲ, ਗੁੜ ਜਾਂ ਗਰਮ ਕੰਬਲ ਜਾਂ ਕੱਪੜੇ ਗਰੀਬਾਂ ਤੇ ਜ਼ਰੂਰਤਮੰਦਾਂ ਨੂੰ ਦਾਨ ਕਰ ਸਕਦੇ ਹੋ, ਜਿਸ ਨਾਲ ਪਿੱਤਰਾਂ ਦਾ ਦੋਸ਼ ਖਤਮ ਹੋ ਜਾਂਦਾ ਹੈ। ਕਿਉਂਕਿ ਜੇਕਰ ਤੁਹਾਡੇ ਪਿੱਤਰ ਤੁਹਾਡੇ ਤੋਂ ਨਾਰਾਜ਼ ਹੋ ਜਾਣ ਤਾਂ ਤੁਹਾਨੂੰ ਹਰ ਕੰਮ ਵਿੱਚ ਰੁਕਾਵਟਾਂ ਆਉਂਦੀਆਂ ਹਨ। ਇਸ ਲਈ ਤੁਹਾਨੂੰ ਆਪਣੇ ਪਿੱਤਰਾਂ ਦਾ ਆਸ਼ੀਰਵਾਦ ਪਾਉਣ ਲਈ ਸੰਗਰਾਂਦ ਵਾਲੇ ਦਿਨ ਤਿਲ ਵਾਲੀ ਬਣੀ ਖਿਚੜੀ ਬਣਾ ਕੇ ਜਾਂ ਸਬਜ਼ੀਆਂ ਦਾ ਦਾਨ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਗ੍ਰਹਿਾਂ ਦਾ ਦੋਸ਼ ਖਤਮ ਹੋਣ ਦੇ ਨਾਲ ਨਾਲ ਪਿੱਤਰਾਂ ਦਾ ਦੋਸ਼ ਵੀ ਖਤਮ ਹੋ ਜਾਂਦਾ ਹੈ ਤੇ ਤੁਹਾਨੂੰ ਪਿੱਤਰਾਂ ਦਾ ਆਸ਼ੀਰਵਾਦ ਮਿਲਦਾ ਹੈ। ਉਹ ਖੁਸ਼ ਹੋ ਕੇ ਤੁਹਾਨੂੰ ਕਾਮਯਾਬੀ ਦਿੰਦੇ ਹਨ ਤੇ ਤੁਹਾਡੇ ਸਭ ਕੰਮ ਸਿੱਧੇ ਕਰ ਦਿੰਦੇ ਹਨ, ਜਿਸ ਨਾਲ ਤੁਹਾਨੂੰ ਹਰ ਸੁੱਖ ਸਹੂਲਤਾਂ ਮਿਲਦੀਆਂ ਹਨ ਤੇ ਤੁਹਾਨੂੰ ਸ਼ਨੀ ਦੇਵ ਤੇ ਸੂਰਜ ਦੇਵ ਦਾ ਆਸ਼ੀਰਵਾਦ ਵੀ ਮਿਲਦਾ ਹੈ ਤੇ ਤੁਹਾਡੇ ਘਰ ਵਿੱਚ ਪਰਿਵਾਰ ਦਾ ਪੂਰਾ ਸਾਥ ਮਿਲਦਾ ਹੈ। ਦੋਸਤੋ, ਇਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।